ਦੋਸਤੋ, ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ ਛੋਟਾ ਭਰਾ ਧਰਮਪਾਲ ਜੱਸੋਮਾਜਰਾ, ਨੈਸ਼ਨਲ ਆਪਣੀ ਪਾਰਟੀ ਪੰਜਾਬ ਦਾ ਸੂਬਾ ਪ੍ਰਧਾਨ ਹੋਣ ਦੇ ਨਾਤੇ ਅੱਜ ਚੋਣ ਕਮਿਸ਼ਨ ਨੂੰ ਕੁਛ ਬੇਨਤੀਆਂ ਕਰਨਾ ਚਾਹੁੰਦਾ ਵੀ ਜਿਹਦੇ ਨਾਲ ਪੰਜਾਬ ਦੇ ਵਿੱਚ ਜੋ ਲੋਕਾਂ ਦਾ ਇੱਕ ਡਰ ਦਾ ਮਾਹੌਲ ਬਣਿਆ ਹੋਇਆ। ਜਿਵੇਂ ਦੇਖੋ, ਅੱਜ ਪੰਜਾਬ ਦੇ ਵਿੱਚ ਕੋਈ ਹਾਈ ਕੋਰਟ ਦੇ ਹੁਕਮਾਂ ਦੀ ਪਾਲਣਾ ਨਹੀਂ ਕੀਤੀ ਜਾ ਰਹੀ। ਚੋਣ ਕਮਿਸ਼ਨ ਨੇ ਜੋ ਹਦਾਇਤਾਂ ਦਿੱਤੀਆਂ ਨੇ ਵੀ ਜੋ ਚੋਣਾਂ ਹੋਣੀਆਂ ਨੇ ਲੋਕ ਸਭਾ ਦੀਆਂ, ਉਹਨੂੰ ਵਧੀਆ ਇਮਾਨਦਾਰੀ ਨਾਲ ਕਰਾਇਆ ਜਾਵੇ, ਪਰ ਅੱਜ ਸਾਡੇ ਪੰਜਾਬ ਦੇ ਰਾਜਨੀਤਿਕ ਆਗੂ ਓਕਣੇ ਅਕਾਲੀ ਦਲ, ਕਾਂਗਰਸ ਅਤੇ ਆਮ ਆਦਮੀ ਜਾਂ BJP ਦੇ ਆਗੂਆਂ ਦੇ ਅੱਗੇ ਪਿੱਛੇ ਘੁੰਮ ਰਹੇ ਨੇ। ਜਿਹੜੀਆਂ ਬਾਕੀ ਦੀਆਂ ਰਾਜਨੀਤਿਕ ਪਾਰਟੀਆਂ ਨੇ, ਨਾ ਤਾਂ ਉਹਨਾਂ ਨਾਲ ਕੋਈ ਤਾਲਮੇਲ ਕੀਤਾ ਜਾਂਦਾ ਅਤੇ ਨਾ ਹੀ ਕੋਈ ਉਹਨਾਂ ਦਾ ਕੰਮਕਾਰ ਵੱਲ ਧਿਆਨ ਦਿੱਤਾ ਜਾਂਦਾ। ਜਿਵੇਂ ਪਿੰਡਾਂ ਦੇ ਵਿੱਚ ਅੱਜ ਰਾਜਨੀਤਿਕ ਆਗੂ ਘੁੰਮ ਰਹੇ ਨੇ, ਉਸੇ ਤਰ੍ਹਾਂ ਨਾਲ ਸਾਨੂੰ ਚਾਹੀਦਾ ਕਿ ਸਾਡੇ ਪੰਜਾਬ ਦੇ ਹਿੱਤਾਂ ਦੀ ਖਾਤਰ ਸਾਡੇ ਲੋਕਾਂ ਦਾ ਵੀ ਵੱਧ ਧਿਆਨ ਦਿੱਤਾ ਜਾਵੇ।
ਸਾਡੇ ਪੰਜਾਬ ਦੇ ਮੁੱਦਿਆਂ ਨੂੰ ਪੂਰੀ ਬਰੀਕੀ ਨਾਲ ਚੱਕ ਕੇ ਸਾਡੇ ਦੇਸ਼ ਦੇ ਹਿੱਤ ਦੀ ਰਕਸ਼ਾ ਕੀਤੀ ਜਾਵੇ।
ਦੋਸਤੋ, ਜਿਵੇਂ ਅਸੀਂ ਦੇਖਿਆ ਅੱਜ ਇੱਕ ਪਾਸੇ ਤਾਂ ਕਿਸਾਨ ਜਥੇਬੰਦੀਆਂ ਦਾ ਮੈਂ ਬਹੁਤ ਧੰਨਵਾਦੀ ਹਾਂ ਵੀ ਕੁਝ ਕੁ ਕਿਸਾਨ ਜਥੇਬੰਦੀਆਂ ਹੀ ਨੇ ਜਿਹੜੀਆਂ ਕਿ ਇਹਨਾਂ ਦਾ ਵਿਰੋਧ ਕਰ ਰਹੀਆਂ ਨੇ, ਪਰ ਜਿਵੇਂ 29-30 ਕਿਸਾਨ ਜਥੇਬੰਦੀਆਂ ਪੰਜਾਬ ਵਿੱਚ ਦੱਸਿਆ ਜਾ ਰਿਹਾ, ਇਸ ਤੋਂ ਇਹ ਸਾਬਤ ਹੁੰਦਾ ਵੀ ਬਾਕੀ ਦੀਆਂ ਕਿਸਾਨ ਜਥੇਬੰਦੀਆਂ ਜਾਂ ਤਾਂ ਇਹਨਾਂ ਦੇ ਤਾਲਮੇਲ ਵਿੱਚ ਆਗੂਆਂ ਦੀਆਂ ਪਾਰਟੀਆਂ ਦੇ ਤਾਲਮੇਲ ਵਿੱਚ ਆ ਗਈਆਂ ਨੇ, ਜਾਂ ਉਹ ਪੰਜਾਬ ਨੂੰ ਬਰਬਾਦ ਕਰਨ ਦੇ ਵਿੱਚ ਉਹਨਾਂ ਪਾਰਟੀਆਂ ਦਾ ਬਹੁਤ ਵੱਡਾ ਯੋਗਦਾਨ ਹੋ ਸਕਦਾ ਹੈ। ਮੈਂ ਜਿਹੜੀਆਂ ਜਥੇਬੰਦੀਆਂ ਅੱਜ ਇਹਨਾਂ ਆਗੂਆਂ ਦਾ ਵਿਰੋਧ ਕਰ ਰਹੀਆਂ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਕਿਉਂਕਿ ਇਹ ਕਿਸਾਨ ਉਹ ਨੇ ਜਿਨ੍ਹਾਂ ਨੇ ਭਗਤ ਸਿੰਘ ਵਾਂਗੂ ਦੇਸ਼ ਨੂੰ ਆਜ਼ਾਦ ਕਰਾਇਆ ਸੀ ਅਤੇ ਅੱਜ ਵੀ ਆਪਣੀ ਜਾਨ ਦੀ ਅਤੇ ਆਪਣੇ 'ਤੇ ਕੋਈ ਵੀ ਤਰ੍ਹਾਂ ਦਾ ਵੀ ਸਰਕਾਰਾਂ ਤੋਂ ਬੇਖੌਫ ਹੋ ਕੇ ਲੋਕਾਂ ਦੇ ਹਿੱਤਾਂ ਖਾਤਰ ਹਰ ਰਾਜਨੀਤਿਕ ਆਗੂ ਦਾ ਵਿਰੋਧ ਕਰ ਰਹੇ ਨੇ। ਇਹਨਾਂ ਨੂੰ ਜੇ ਅਗਰ ਅਸੀਂ ਪੰਜਾਬ ਦੇ ਲੋਕ ਵੀ ਇਸੇ ਤਰ੍ਹਾਂ ਇਹਨਾਂ ਦਾ ਵਿਰੋਧ ਕਰੀਏ ਤਾਂ ਕਿ ਦੇਖੋ, ਅੱਜ ਕਾਂਗਰਸ ਕੋਲ ਜ਼ਿਲ੍ਹਾ ਪਟਿਆਲੇ ਦੇ ਵਿੱਚ 20 ਲੱਖ ਬੰਦੇ ਦੇ ਵਿੱਚੋਂ ਇੱਕ ਬੰਦਾ ਇਹੋ ਜਿਹਾ ਨਹੀਂ ਜਿਹੜਾ ਕਾਂਗਰਸੀ ਬੰਦੇ ਨੂੰ ਲੋਕ ਸਭਾ ਦੀ ਟਿਕਟ ਦਿੱਤੀ ਜਾਵੇ। ਇੱਕ ਨੇ BJP ਕੋਲ ਵੀ ਕੋਈ ਜ਼ਿਲ੍ਹਾ 20 ਲੱਖ ਵੋਟਾਂ ਵਿੱਚੋਂ ਕੋਈ BJP ਕੋਲ ਆਗੂ ਨਹੀਂ ਹੈਗਾ ਜਿਹਨੂੰ ਕਿ ਵੋਟਾਂ ਦੀ ਲੋਕ ਸਭਾ ਸੀਟ ਦਿੱਤੀ ਜਾਵੇ। ਇਸੇ ਤਰ੍ਹਾਂ ਹੋਰ ਵੀ ਕਈ ਪਾਰਟੀਆਂ ਨੇ ਜਿਨ੍ਹਾਂ ਦੇ ਆਪਾਂ ਗੱਲਬਾਤ ਕਰੀਏ ਵੀ ਇਹਨਾਂ ਕਰਕੇ ਸਾਨੂੰ ਇਹ ਸਾਬਤ ਹੁੰਦਾ ਵੀ ਜੇ ਇਹਨਾਂ ਨੇ ਲੋਕਾਂ ਨੇ ਇਮਾਨਦਾਰੀ ਦਾ ਕੰਮ ਕੀਤਾ ਹੁੰਦਾ ਤਾਂ 20 ਲੱਖ ਬੰਦੇ ਤੋਂ 1 ਲੱਖ ਬੰਦਾ, ਇੱਕ ਬੰਦਾ ਲੱਭਣਾ ਬਹੁਤ ਵੱਡੀ ਗੱਲ ਆ। ਪਰ ਜਿਹੜੇ ਆਗੂਆਂ ਨੇ ਦਿਨ ਰਾਤ ਪਾਰਟੀ ਦੀ ਮਿਹਨਤ ਕਰੀ ਆ, ਜਿਵੇਂ ਲਾਲ ਸਿੰਘ ਹੋ ਗਏ ਜੀ ਅਤੇ ਬਾਕੀ ਹੋਰ ਬਹੁਤ ਚੰਦੂ ਮਾਜਰਾ ਜੀ ਬੈਠੇ ਨੇ ਸਾਡੇ, ਜਾਂ ਜਿਹੜੇ ਪੁਰਾਣੇ ਆਗੂ ਸੀ ਜਿਨ੍ਹਾਂ ਨੇ ਇਸ ਜ਼ਿਲ੍ਹੇ ਖਾਤਰ ਬਹੁਤ ਕੁ ਕਰਿਆ। ਸਰਜੀਤ ਸਿੰਘ ਰੱਖੜਾ ਜੀ ਬੈਠੇ ਨੇ ਜੀ, ਤੇ ਮੈਂ ਬੇਨਤੀ ਕਰੂੰਗਾ ਵੀ ਜਿਹੜੇ ਆਗੂ ਬਾਹਰੋਂ ਆ ਕੇ ਜਾਂ ਪਾਰਟੀਆਂ ਦੇ ਵਿੱਚ ਜ਼ਿਲ੍ਹਾ ਪਟਿਆਲਾ ਵਿੱਚ ਆਏ ਨੇ, ਅਸੀਂ ਤਾਂ ਵਿਰੋਧ ਕਰਾਂਗੇ ਹੀ ਕਰਾਂਗੇ। ਪੂਰੇ ਬ੍ਰਾਹਮਣ ਸਮਾਜ ਨੂੰ ਮੈਂ ਬੇਨਤੀ ਕਰੂੰਗਾ, ਪੂਰੇ ਹਿੰਦੂ ਸਮਾਜ ਨੂੰ ਬੇਨਤੀ ਕਰੂੰਗਾ ਵੀ ਇਹਨਾਂ ਦਾ ਪੂਰਾ ਵਿਰੋਧ ਕੀਤਾ ਜਾਵੇ ਪਟਿਆਲਾ ਜ਼ਿਲ੍ਹੇ 'ਚ। ਤੇ ਮੈਂ ਸਿੱਖ ਜਥੇਬੰਦੀਆਂ ਦਾ ਬਹੁਤ ਬਹੁਤ ਧੰਨਵਾਦੀ ਹਾਂ, ਨਿਹੰਗ ਸਿੰਘ ਜਥੇਬੰਦੀਆਂ ਦਾ, ਜਿਹੜੀਆਂ ਕਿ ਇੱਕ ਪੂਰੇ ਸਰਗਰਮ ਹੋ ਕੇ ਇਹਨਾਂ ਦਾ ਵਿਰੋਧ ਕਰਦੇ ਨੇ। ਤੇ ਬਾਕੀ ਜਿਹੜੀਆਂ ਕਿਸਾਨ ਜਥੇਬੰਦੀਆਂ ਜਾਂ ਹੋਰ ਜਥੇਬੰਦੀਆਂ ਇਹਨਾਂ ਦਾ ਮਿਲ ਕੇ ਜਾਂ ਲੋਕਾਂ ਦੀਆਂ ਵੋਟਾਂ ਨੂੰ ਦਬਕਾ ਕੇ ਜਾਂ ਉਹਨਾਂ ਤੇ ਦਬਕੇ ਪਾ ਪਾ ਕੇ, ਪ੍ਰੈਸ਼ਰ ਪਾ ਕੇ ਪਵਾਉਣ ਦੀ ਕੋਸ਼ਿਸ਼ ਕਰਦੇ ਨੇ, ਅਸੀਂ ਇਹਨਾਂ ਨੂੰ ਬਿਲਕੁਲ ਨਹੀਂ ਚੱਲਣ ਦੇਵਾਂਗੇ। ਅਗਰ ਚੋਣ ਕਮਿਸ਼ਨ ਨੇ ਇਹਨਾਂ ਤੇ ਸਖਤਾਈ ਨਾ ਵਰਤੀ ਤਾਂ ਅਸੀਂ ਆਪਣੀ ਭੁੱਖ ਹੜਤਾਲ ਤੇ ਵੀ ਜਾਵਾਂਗੇ ਤੇ ਹਾਈ ਕੋਰਟ ਦਾ ਰੁਖ ਵੀ ਕੀਤਾ ਜਾਊਗਾ। ਅਗਰ ਇਸ ਕਰਕੇ ਮੀਡੀਆ ਦੇ ਮਾਤਰ ਰਾਹੀਂ ਅਸੀਂ ਚੋਣ ਕਮਿਸ਼ਨ ਨੂੰ ਬੇਨਤੀ ਕਰਦੇ ਹਾਂ ਵੀ ਜਿੰਨੀਆਂ ਵੀ ਅਕਾਲੀ ਦਲ, ਭਾਵੇਂ ਕਾਂਗਰਸ ਆ ਜਾਂ ਆਮ ਆਦਮੀ ਜਾਂ BJP ਦੀਆਂ ਮੀਟਿੰਗਾਂ ਹੋ ਰਹੀਆਂ ਨੇ ਪੈਲਸਾਂ ਵਿੱਚ, ਹੋਟਲਾਂ ਵਿੱਚ ਜਾਂ ਹਲਕਿਆਂ ਵਿੱਚ, ਉਹਨਾਂ ਦਾ ਖਰਚਾ ਮੈਂ ਕਰਿਆ ਜਾਵੇ। ਕਰੋੜਾਂ ਰੁਪਈਆ ਖਰਚਾ ਕਰਕੇ ਤਾਂ ਹੀ ਇਹ ਲੋਕ ਇਲੈਕਸ਼ਨਾਂ ਜਿੱਤ ਜਾਂਦੇ ਨੇ। ਇੱਕ ਆਮ ਵਰਗ ਜਾਂ ਗਰੀਬ ਪਾਰਟੀ ਦਾ ਵਰਗ ਦਾ ਬੰਦਾ ਇਸ ਕਰਕੇ ਨਹੀਂ ਜਿੱਤ ਸਕਦਾ, ਕਿਉਂਕਿ ਉਹਦੇ ਕੋਲ ਇੰਨਾ ਕਰੋੜਾਂ ਰੁਪਈਆ ਦਾ ਫੰਡ ਨਹੀਂ ਹੁੰਦਾ। ਦੁਬਾਰਾ ਮੇਰੀ ਚੋਣ ਕਮਿਸ਼ਨ ਨੂੰ ਬੇਨਤੀ ਆ ਤੇ ਅਪੀਲ ਆ, ਹਾਈ ਕੋਰਟ ਨੂੰ ਵੀ ਬੇਨਤੀ ਆ ਵੀ ਪੰਜਾਬ ਦੇ ਹਿੱਤਾਂ ਖਾਤਰ ਰਾਜਨੀਤਿਕ ਆਗੂਆਂ ਵੱਲ ਇਹਨਾਂ ਦੇ ਚੋਣ ਤੇ ਜਦੋਂ ਵੀ ਖਰਚੇ ਹੋ ਰਹੇ ਨੇ, ਜੋ ਜੋ ਆਗੂ ਇਹਨਾਂ ਦੇ ਨਾਲ ਲੱਗੇ ਹੋਏ ਨੇ ਜਾਂ ਲੋਕਾਂ 'ਚ ਪਾਰਟੀਆਂ ਛੱਡ ਕੇ ਇੱਧਰ ਉੱਧਰ ਜਾ ਰਹੇ ਨੇ, ਉਹਨਾਂ ਦੀ ਜਾਂਚ ਬਰੀਕੀ ਨਾਲ ਕੀਤੀ ਜਾਵੇ। ਜਿਹੜੇ ਅਫਸਰ ਇਹਨਾਂ ਦੀ ਚਮਚਾਗਿਰੀ ਕਰਦੇ ਨੇ, ਉਹਨਾਂ ਦੀ ਵੀ ED ਤੋਂ ਜਾਂਚ ਕਰਵਾ ਕੇ ਉਹਨਾਂ ਤੇ ਵੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।